ਓਏ, ਸਿਆਸਤਾਂ ਹੁੰਦੀਆਂ ਰਹਿਣਗੀਆਂ,ਨਫ਼ਰਤ ਨਾ ਫੈਲਾਓ, ਸਮਾਜ ਦਾ ਸਮਾਜ ਨੂੰ ਦੁਸ਼ਮਣ ਤਾਂ ਨਾ ਬਣਾਓ। ਕਿਹੜੇ ਕਿਹੜੇ ਡਿਕਟੇਟਰ ਹੋ ਕੇ ਚਲੇ ਗਏ, ਸਿਕੰਦਰ ਵਰਗੇ। ਸਿਕੰਦਰ ਨੇ ਦੁਨੀਆ ਫਤਿਹ ਕਰਨੀ ਸੀ, ਇੱਕ ਪਾਣੀ ਦੀ ਬੂੰਦ ਨੂੰ ਤਰਸਦਾ ਮਰ ਗਿਆ, ਰਸਤੇ 'ਚ ਹੀ ਦਫਨ ਕਰਤਾ। ਮਾਂ ਉਹਦੀ ਆਈ ਧਾਹਾਂ ਮਾਰਦੀ ਕਬਰਾਂ 'ਚ, "ਸਿਕੰਦਰ, ਸਿਕੰਦਰ, ਤੇਰੀ ਮਾਂ ਸਿਕੰਦਰ।" ਕਬਰ 'ਚੋਂ ਆਵਾਜ਼ ਆਈ, "ਮਾਂ, ਕਿਹੜੇ ਸਿਕੰਦਰ ਨੂੰ ਭਾਲਦੀ ਆ?" ਉਹ ਕਹਿਣ ਲੱਗੀ, "ਮੇਰਾ ਸਿਕੰਦਰ ਇੱਕੋ ਸੀ।" ਕਹਿੰਦਾ, "ਮਾਂ, ਇੱਥੇ ਤੇ ਲੱਖਾਂ ਹੀ ਸਿਕੰਦਰ ਸੁੱਤੇ ਹੋਏ ਕਬਰਾਂ 'ਚ, ਕਿਹਨੂੰ ਭਾਲਦੀ ਤੂੰ? ਇੱਥੇ ਕਈ ਸਿਕੰਦਰ ਹੋ ਕੇ ਚਲੇ ਗਏ।" ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਇੱਕ ਮਹੀਨੇ ਬਾਅਦ ਇਲੈਕਸ਼ਨ ਨਹੀਂ ਹੋਏਗਾ, ਜਿੰਨੇ ਤੁਸੀਂ ਪੈਸੇ ਲਏ ਉਹ ਵੀ ਖਤਮ ਹੋ ਜਾਣਗੇ। ਜੱਟਾਂ ਦੀ ਤੇ ਮਜ਼ਦੂਰਾਂ ਦੀ ਦੋਸਤੀ ਕਾਇਮ ਰਹਿਣ ਦਿਓ, ਕੋਈ ਗੱਲ ਨਹੀਂ, ਇਲੈਕਸ਼ਨ ਉਲੈਕਸ਼ਨ ਛੱਡੋ ਪਰੇ। ਉਹ ਇਲੈਕਸ਼ਨ ਜਿੱਤਦੇ ਵੀ ਆਏ, ਹਾਰਦੇ ਵੀ ਆਏ, ਤੁਸੀਂ ਨਫ਼ਰਤ ਦਾ ਬੀਜ ਕਿਉਂ ਬੀਜਦੇ ਆ? ਤੁਸੀਂ ਆਪਣਾ ਪ੍ਰਚਾਰ ਕਰੋ, ਅਸੀਂ ਆਪਣਾ ਪ੍ਰਚਾਰ ਕਰੋ, ਹਰ ਪਿੰਡ ਵਿੱਚ ਜਾਣ ਦਿਓ। 2 ਘੰਟੇ ਅੱਜ ਰੋਕੀ ਰੱਖਿਆ। ਮੈਂ ਬੜਾ ਥੈਂਕਫੁਲ ਹੈ ਐਸਐਸਪੀ ਫਰੀਦਕੋਟ ਦਾ, ਪੁਲਿਸ ਪ੍ਰਸ਼ਾਸਨ ਦਾ। ਉਹਨਾਂ ਨੇ ਇੰਨਾ ਰਿਸਕ ਲੈ ਕੇ, ਮੈਨੂੰ ਤੇ ਇੱਦਾਂ ਲੱਗਦਾ ਕਿ ਇੰਨਾ ਅਸੀਂ ਕਸ਼ਟ ਦੇ ਰਹੇ ਹਾਂ ਪੁਲਿਸ ਨੂੰ ਵੀ, ਆਖਿਰ ਉਹਨਾਂ ਨੇ ਕਿਸੇ ਤਰੀਕੇ ਨਾਲ ਕਰਕੇ, ਮੈਨੂੰ ਤੇ ਸਿਵਾ ਹੱਥ ਜੋੜਨ ਦੇ ਸਿਖਾਇਆ ਹੀ ਕੁਛ ਨਹੀਂ। ਮੇਰੇ ਮਾਈ ਬਾਪ ਨੇ ਵੀ ਸੰਸਕਾਰ ਦਿੱਤੇ। ਅੱਗੋਂ ਜਿਹੜਾ ਮੇਰਾ ਮੁਰਸ਼ਿਦ ਆ, ਸਤਿਗੁਰੂ ਆ, ਉਹ ਗੁਰੂ ਨਾਨਕ ਪਾਤਸ਼ਾਹ ਤੇ ਬਾਜਾਂ ਵਾਲੇ ਬਾਪੂ ਨੂੰ ਮੰਨਦਾ ਸੀ। ਬਾਜਾਂ ਵਾਲੇ ਬਾਪੂ ਦਸ਼ਮੇਸ਼ ਪਿਤਾ ਨੇ ਦਸਾਂ ਗੱਦੀਆਂ ਦਾ ਨਿਚੋੜ ਕੀ ਕਿੱਥੇ ਕੱਢਿਆ? ਉਹਨੇ ਕਿਹਾ, "ਜਿਨ ਪ੍ਰੇਮ ਕੀਆ ਤਿਨ ਹੀ ਪ੍ਰਭ ਪਾਇਓ।" ਤੇ ਜਦੋਂ ਉਹਨਾਂ ਦਾ ਹੁਕਮ ਹੋ ਗਿਆ ਪ੍ਰੇਮ ਕਰੋ, ਤੇ ਅਸੀਂ ਕਾਹਦੇ ਲਈ ਵੀ ਗੁੱਸੇ, ਹੰਕਾਰ, ਹਉਮੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ, "ਨਾਨਕ ਜੀਵਤਿਆਂ ਮਰ ਰਹੀਏ।" ਜੀਂਦੇ ਜੀ ਜਿਹਨੇ ਮੌਤ ਦੇ ਪ੍ਰੋਸੈਸ ਚੋਂ ਗੁਜ਼ਰ ਕੇ, ਉਹ ਨਫ਼ਰਤ ਕਰਦਾ ਹੀ ਨਹੀਂ ਆਪਣੇ ਬੰਦਿਆਂ ਨਾਲ। ਸੋ ਮੇਰੀ ਭੈਣਾਂ, ਭਰਾਵੋ, ਆਹ ਜਿਹੜੇ ਰੋਕਣ ਵਾਲੇ ਬੰਦੇ, ਉਹਨਾਂ ਨੂੰ ਵੀ ਹੱਥ ਜੋੜ ਕੇ, ਮੈਂ ਤਾਂ ਭਰਾਵਾ ਹੱਥ ਜੋੜਨ ਤੋਂ ਇਲਾਵਾ ਕੁਝ ਕਰਨਾ ਨਹੀਂ। ਤੁਸੀਂ ਐਸਾ, ਮੈਂ ਤਾਂ ਬੋਲਦਾ, ਟੀਵੀ 'ਚ ਤੁਸੀਂ ਦੇਖ ਹੀ ਲੈਣਾ, ਰੱਬ ਦਾ ਵਾਸਤਾ, ਸਾਡੀ ਸਾਂਝ ਨਾ ਤੋੜੋ। ਅਸੀਂ ਉਹ ਬੰਦੇ ਆ ਜਿਹਨੂੰ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸੀਨੇ ਨਾਲ ਲਾ ਕੇ ਕੀ ਕਿਹਾ ਸੀ? ਰੰਗਰੇਟੇ। ਕੀ ਕਿਹਾ ਸੀ? ਉਹ ਸਾਂਝ ਪਵਾ ਕੇ ਗਏ ਸੀ, ਕਹਿੰਦੇ ਆਪਸ ਵਿੱਚ ਇਕੱਠੇ ਰਹੋ ਓਏ, ਕੋਈ ਦੁਨੀਆ ਦਾ ਬੰਦਾ ਤੁਹਾਨੂੰ ਹਿਲਾ ਨਹੀਂ ਸਕਦਾ। ਇਹ ਦੋ ਚਾਰ ਬਰਾਦਰੀਆਂ ਇਕੱਠੀਆਂ ਹੋ ਜਾਣ, ਕੋਈ ਖੰਘ ਨਹੀਂ ਸਕਦਾ। ਇਸ ਕਰਕੇ ਸਾਡੀ ਸਾਂਝ ਨਾ ਤੋੜੋ। ਐਮਪੀ ਬਣਦੇ ਰਹਿਣਗੇ, ਲੋਕੀ ਆਉਂਦੇ ਰਹਿਣਗੇ, ਇਸ ਜਹਾਨ ਤੋਂ ਕੂਚ ਕਰ। ਕਿੰਨੇ ਐਮਪੀ ਬਣ ਗਏ, ਕਿਹੜੇ ਕਿਹੜੇ ਮਹਾਰਾਜੇ ਹੋ ਕੇ ਚਲੇ ਗਏ। 800 ਸਾਲ ਹੋ ਗਿਆ, ਕਿਸੇ ਨੂੰ ਕਿਸੇ ਰਾਜੇ ਦਾ ਨਾਂ ਨਹੀਂ ਯਾਦ। ਆ ਗਿਆਨੀ ਜੀ ਹੁਣੇ ਗਏ, ਉਹਨਾਂ ਦਾ ਮਾੜਾ ਮੋਟਾ, ਉਸ ਤੋਂ ਪਹਿਲਾਂ ਦਾ ਪਤਾ ਆਪਾਂ ਨੂੰ, ਲੇਕਿਨ 8 ਸਦੀਆਂ ਹੋ ਗਈਆਂ, ਬਾਬੇ ਫਰੀਦ ਨੂੰ ਲੋਕੀ ਭੁੱਲੇ ਨਹੀਂ। ਪਰਲੇ ਆਉਣ ਤੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭੁੱਲੇ ਨਹੀਂ। ਤੁਸੀਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲੋ। ਮੈਂ ਇੱਕ ਦਿਨ ਬੈਠਾ ਸੀ, ਮੋਦੀ ਸਾਹਿਬ ਕਹਿਣ ਲੱਗੇ, "ਯਾਰ, ਪੂਰੀ ਦੁਨੀਆ ਆਪਾਂ ਫਤਿਹ ਕਰ ਲਈ ਆ, ਪੰਜਾਬ ਨੂੰ ਕੀ ਗੱਲ ਹੈ?" ਮੈਂ ਕਿਹਾ, "ਜੀ, ਪੰਜਾਬ ਸਭ ਤੋਂ ਸੋਹਣਾ ਸੂਬਾ ਜੋ, ਸਭ ਤੋਂ ਜ਼ਰਖੇਜ਼ ਸੂਬਾ ਜੋ, ਭਾਵੇਂ ਆਪਾਂ ਪੂਰੇ ਹਿੰਦੁਸਤਾਨ 'ਚ ਛਾਏ ਹੋਏ, ਪੂਰੀ ਦੁਨੀਆ ਤੇ ਛਾਏ ਹੋਏ, ਲੇਕਿਨ ਪੰਜਾਬੀਆਂ ਦਾ ਮਨ ਮੋਹਣਾ ਬਹੁਤ ਜ਼ਰੂਰੀ ਆ। ਕਿਤੇ ਕਿੱਦਾਂ ਮੋਹਿਆ ਜਾ ਸਕਦਾ? ਮੈਂ ਕਿਹਾ ਸਿਰਫ ਪਿਆਰ ਨਾਲ, ਜੱਫੀ ਨਾਲ। ਧੱਕੇ ਨਾਲ ਨਾ ਇਹ ਕੌਮ ਮੰਨੀ ਆ ਤੇ ਨਾ ਇਹਨਾਂ ਨੇ ਮੰਨਣਾ ਜੋ। ਇਹ ਪਿਆਰ ਕਰੋਗੇ ਤੇ ਜਾਨਾਂ ਵੀ ਕੁਰਬਾਨ ਕਰ ਦਿੰਦੇ ਆ। ਤਲੀਆਂ ਤੇ ਸੀਸ ਲਈ ਫਿਰਦੇ, ਹਰ ਬੰਦਾ ਮਨਸੂਰ ਵਾਂਗ ਹੈ, ਸੂਲੀ ਪੀਣ ਲਈ, ਸੁਕਰਾਤ ਵਾਸਤੇ ਜ਼ਹਿਰ ਦਾ ਪਿਆਲਾ ਪੀਣ ਲਈ ਸੀਸ ਕਲਮ ਕਰ, ਲੇਕਿਨ ਮੁਹੱਬਤ ਨਾਲ ਅੜਿੱਕੇ ਆਉਣੇ। ਉਹ ਕਹਿੰਦੇ ਯਾਰ 2-2.5 ਸਾਲ ਮੈਂ ਰਿਹਾ, ਮੈਂ ਵੀ ਮੁਹੱਬਤ ਕਰਦਾ। ਮੈਂ ਕਿਹਾ ਹੁਣ ਉਹ ਸਮਾਂ ਬਦਲ ਗਿਆ, ਹੁਣ ਕੋਈ ਸ਼ਰਾਰਤੀ ਲੋਕ ਆ ਗਏ, ਉਹਨਾਂ ਨੇ ਭੇਸ ਭੂਸ ਬਦਲ ਲਿਆ, ਉਹ ਗੁਰੂ ਵਾਲੇ ਨਹੀਂ ਗੇ। ਗੁਰੂ ਵਾਲਾ ਜਦੋਂ ਬੋਲਦਾ ਕਾਲਜੇ ਠੰਡ ਪਾ ਦਿੰਦਾ। ਗੁਰੂ ਵਾਲਾ ਕਿਸੇ ਨੂੰ ਕੰਜਰ ਕਹਿੰਦਾ? ਦੱਸੋ ਮੈਨੂੰ। ਗੁਰੂ ਵਾਲਾ ਕਿਸੇ ਨੂੰ ਇਹ ਕਹਿੰਦਾ ਨਚਾਰ? ਗੁਰੂ ਵਾਲਾ ਮਾਂ ਪਿਓ ਨੂੰ ਗਾਲਾਂ ਕੱਢਦਾ? ਗੁਰੂ ਵਾਲਾ ਕਦੀ ਰੋਕਦਾ ਵੀ ਗੁਰੂ ਗ੍ਰੰਥ ਸਾਹਿਬ ਅੱਗੇ ਮੱਥਾ ਨਾ ਟੇਕਿਓ? ਉਦਣ ਵਿਸਾਖੀ ਸੀ, ਮੈਂ ਗਾਉਂਦਾ ਰਿਹਾ। ਮੈਂ ਤਾਂ ਇੰਨਾ ਖੁਸ਼ਕਿਸਮਤ ਆ, ਖਾਲਸੇ ਦਾ 300 ਸਾਲਵਾਂ, 300 ਸਾਲ ਜਦੋਂ ਜਨਮ ਦਿਵਸ ਉੱਥੇ ਮਨਾਇਆ ਗਿਆ, ਸਥਾਪਨਾ ਦਿਵਸ ਅਨੰਦਪੁਰ ਸਾਹਿਬ ਗੁਰਦੁਆਰਾ ਕੇਸਗੜ੍ਹ ਦੇ ਸਾਹਮਣੇ, ਸਾਰੇ ਗਵੱਈਆਂ ਨੂੰ ਰੋਕਦੇ ਸੀ, ਮੇਰੀ ਵਾਰੀ ਆਈ, ਮੈਨੂੰ ਕਿਸੇ ਨੇ ਰੋਕਿਆ। ਉੱਥੇ ਮੈਂ ਗਿਆ ਸੀ, ਪੰਥ ਖਾਲਸਾ ਸਜਾਉਣਾ, ਝੰਡਾ ਸਿੱਖੀ ਦਾ ਚੜਾਉਣਾ ਅਨੰਦਪੁਰ ਚ ਖੰਡੇ ਨੂੰ ਹੱਥ ਫੜ ਕੇ, ਤੇ ਬਾਜਾਂ ਵਾਲਾ ਵਾਜਾਂ ਮਾਰਦਾ ਸਿੰਘਾਂ ਨੂੰ। ਵਿਸਾਖੀ ਵਾਲੇ ਦਿਨ ਮੈਂ ਕਿਹਾ ਪੂਰੇ ਫਰੀਦਕੋਟ ਹਰ ਗੁਰੂ ਘਰ ਚ ਮੈਂ ਗਾਉਣਾ, ਨਾ ਗਾਉਣਗੇ ਮੱਥਾ ਟੇਕਣਾ, ਨਾ ਗਾਉਣ ਦੇਣਗੇ। ਨਾ ਕਿਤੇ ਮੱਥਾ ਟੇਕਣ ਦਿੱਤਾ, ਨਾ ਕਿਤੇ ਕੋਈ ਹਾਜ਼ਰੀ ਲੱਗਣ ਦਿੱਤੀ। ਉਹ ਗੁਰੂ ਗ੍ਰੰਥ ਸਾਹਿਬ ਤੋਂ ਤਾਂ ਡਰੋ, ਮੇਰੇ ਤੋਂ ਤਾਂ ਕੀ ਡਰਨਾ ਤੁਸੀਂ, ਕਿ ਹੋਰ ਵੀ ਕਿਸੇ ਤੋਂ ਡਰਨਾ? ਮਹਾਰਾਜ ਤੋਂ ਤਾਂ ਡਰੋ। ਮੱਥਾ ਕਹੋ ਵੀ ਇਹ ਬਈ ਜਿੰਨਾ ਮਰਜ਼ੀ ਸਾਡੀ ਪ੍ਰੋਬਲਮ ਹੈ ਇਹਨਾਂ ਨਾਲ, ਪਾਰਟੀ ਨਾਲ ਜਾਂ ਇਸ ਉਮੀਦਵਾਰ ਨਾਲ, ਇਸ ਟਾਈਮ ਇਹ ਗੁਨਾਹਗਾਰ ਸਿਰ ਗੁਰੂ ਗ੍ਰੰਥ ਸਾਹਿਬ ਅੱਗੇ ਝੁਕ ਰਿਹਾ, ਇਸ ਟਾਈਮ ਨਹੀਂ ਇਹਨੂੰ ਡਿਸਟਰਬ ਕਰਨਾ। ਕਦੀ ਨਮਾਜ਼ ਪੜ੍ਹਦੇ ਨੂੰ ਬੰਦੇ ਡਿਸਟਰਬ ਕਰਦਾ? ਜਦੋਂ ਰੱਬ ਦੀ ਇੱਕ ਅਰਦਾਸ ਹੋ ਡਿਸਟਰਬ ਕਰਦਾ? ਤੇ ਮੈਨੂੰ ਜੀ ਹਰ ਜਗ੍ਹਾ ਤੋਂ ਰੋਕਦੇ ਆ। ਤੁਹਾਡਾ ਭਲਾ ਹੋਵੇ, ਤੁਸੀਂ ਪਤਾ ਨਹੀਂ ਕੀ ਕੀਤਾ, ਅਖੀਰ ਮੈਨੂੰ ਆਉਣ ਦੇ ਦਿੱਤਾ। ਤੁਹਾਨੂੰ ਹੀ ਇਹ ਕ੍ਰੈਡਿਟ ਜਾਂਦਾ ਸੰਗਤ ਨੂੰ, ਤੁਹਾਡੀ ਜੁਰਤ ਨੂੰ। ਚਲੋ ਭਾਜੀ, ਹੁਣ ਗੱਲ ਲੱਛੇਦਾਰ ਜਿਹੜਾ ਭਾਸ਼ਣ ਹੈ, ਲਾਰੇ ਲੱਪੇ, ਉਹ ਸਾਡੇ ਪਿੰਡ ਇੱਕ ਬੰਦਾ ਹੁੰਦਾ ਸੀ, ਨਿੱਕੇ ਨਿੱਕੇ ਹੋਣਾ, ਉਹਨੇ ਮੈਨੂੰ ਹੁਣ ਸਮਝ ਆਈ ਜਦੋਂ ਖੁਦ ਇਲੈਕਸ਼ਨ ਲੜਨ ਲੱਗ ਪਿਆ। ਉਹਨੇ ਕਿਹਾ ਝੰਡੀਆਂ ਪਤੰਗੀਆਂ ਨਾਅਰਿਆਂ ਤੇ ਲਾਰਿਆਂ ਦਾ ਮੌਸਮ ਆ ਗਿਆ, ਲੋਕੋ ਵੋਟਾਂ ਤੇ ਵੀ ਆ ਗਈਆਂ। ਕਿੱਡੀ ਸੋਹਣੀ ਗੱਲ ਕਰਦਾ ਸੀ। ਸਾਡੀ ਪਾਰਟੀ ਨਾ ਲਾਰਾ ਲਾਉਂਦੀ ਆ, ਨਾ ਬਾਹਲਾ ਦਿਖਾਵਾ ਕਰਦੀ। ਮੋਦੀ ਨੇ ਇੱਕ, ਉਹਨੇ ਕਿਹਾ ਮੇਰਾ ਕੰਮ ਬੋਲੂਗਾ। 5-7 ਸਾਲ ਪਹਿਲਾਂ ਦੇਖ ਲਓ ਯੂਪੀ ਦਾ ਕੀ ਹਾਲ, ਯੂਪੀ 'ਚ ਬੰਦਾ ਪਤਾ ਨਹੀਂ ਸੀ ਸ਼ਾਮ ਨੂੰ ਘਰ ਵਾਪਸ ਆਉਣਾ ਕਿ ਨਹੀਂ ਆਉਣਾ। ਧੀਆਂ ਦੀ ਤੇ ਇੱਜ਼ਤ ਹੀ ਮਹਿਫੂਜ਼ ਨਹੀਂ ਸੀ। ਤੇ ਜਦੋਂ ਲੈ ਕੇ ਆਏ ਤਾਂ ਉਹ ਕਹਿੰਦੇ, ਆਹ ਕਿਹਨੂੰ ਸੀਐਮ ਬਣਾਉਣ ਲੱਗੇ ਆ, ਜੋਗੀ ਜਿਹਾ ਬਾਬਾ ਜਿਹਾ ਲੈ ਆਇਆ, ਉਹਨੇ ਜੋਗੀ ਨੇ ਠੰਡ ਪਾ ਦਿੱਤੀ ਹੈ। ਬੜੇ ਬੜੇ ਜੀਦਾਰ ਮਿੰਨਤਾਂ ਕਰਦੇ ਫਿਰਦੇ, ਜੋਗੀ ਸਾਹਿਬ ਸਾਨੂੰ ਜੇਲ੍ਹ 'ਚ ਭੇਜ ਦਿਓ। ਜਿਹੜੇ ਸਾਹ ਨਹੀਂ ਸੀ ਲੈਣ ਦਿੰਦੇ ਸਾਰੀ ਯੂਪੀ ਨੂੰ, ਇੱਥੇ ਆ ਕੇ ਵੀ ਜ਼ੁਲਮ ਕਰਦੇ ਸੀ ਪੰਜਾਬ 'ਚ। ਉਹ ਕਹਿੰਦਾ ਜੀ ਹੁਣ ਤੁਸੀਂ ਜੇਲ੍ਹ 'ਚ ਤੇ ਰਹਿੰਦੇ, ਹੁਣ ਤੇ ਤੁਹਾਡਾ ਜੋ ਮਿਲਣਾ ਰੱਬ ਵੱਲੋਂ ਹੋਈ। ਹੁਣ ਹੋਰ ਕਰਨ ਲੱਗ ਪਿਆ, ਕਹਿੰਦੇ ਜੀ ਸਾਨੂੰ ਜੇਲ੍ਹ 'ਚ ਨਾ ਭੇਜੋ, ਤੁਸੀਂ ਤੇ ਜੇਲ੍ਹ 'ਚ ਵੀ ਕੰਮ ਕਰ ਦਿੰਦੇ ਆ। ਏਦਾਂ ਠੱਲ ਪੈਂਦੀ ਆ ਜ਼ੁਲਮ ਤੇ ਜ਼ਬਰ ਨੂੰ। ਤੇ ਆਹ ਤਾਂ ਪੰਜਾਬੀ ਤੇ ਸਿਰਫ ਹੋਇਆ ਹੀ ਇਹਨਾਂ ਦਾ ਜਨਮ ਮੁਹੱਬਤ ਲਈ, ਇੱਥੇ ਤੇ ਕੋਈ ਐਡਾ ਜ਼ਾਲਮ ਕੋਈ ਹੈ ਹੀ ਨਹੀਂ। ਥੋੜਾ ਜਿਹਾ ਸਿਰਫ ਇਹ ਬੀਜ ਬੀਜ ਰਿਹਾ ਕਿ ਹੌਲੀ ਹੌਲੀ ਯੂਪੀ ਬਣ ਜਾਵੇ, ਬਿਹਾਰ ਬਣ ਜਾਏ। ਬਾਹਰ ਨਿਕਲਣ ਧੀਆਂ ਭੈਣਾਂ ਮਹਿਫੂਜ਼ ਨਾ ਹੋਣ, ਤੁਹਾਡੇ ਮਾੜਾ ਜਿਹਾ ਕੜਾ ਪਾਇਆ ਹੋਇਆ ਉਹਨੂੰ ਖੋਹ ਕੇ ਲੈ ਜਾਣ। ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ। ਡਿਗਰੀ ਕਰਦੇ ਕਰਦੇ ਜੇ ਨੌਕਰੀ ਮਿਲ ਜਾਊ, ਬੱਚਾ ਕਿੱਥੋਂ ਨਸ਼ੇ ਕਰੂਗਾ? ਜਦ ਡਿਗਰੀ ਲੈ ਕੇ ਵਿਹਲੇ ਫਿਰਨਾ, ਬੱਚੇ ਫਰਸਟ੍ਰੇਟਡ ਹੋ ਜਾਂਦੇ ਆ। ਮੈਂ ਉਹਨਾਂ ਨੂੰ ਕਿਹਾ ਜੀ ਮੈਨੂੰ ਇੱਕ ਸ਼ਰਤ ਤੇ, ਕਹਿੰਦੇ ਤੇ ਭੇਜਣਾ ਤੈਨੂੰ ਹੀ ਆ, ਸੀਟ ਹੈਗੀ ਆ ਥੋੜੀ ਮੁਸ਼ਕਿਲ, ਇਲਾਕਾ ਵੀ ਮੁਸ਼ਕਿਲ ਆ, ਜਥੇਬੰਦੀਆਂ ਸਾਰੀਆਂ ਹੀ ਮਾਲਵੇ 'ਚ। ਮੈਂ ਕਿਹਾ ਜੀ ਅਸੀਂ ਆਸਾਨ ਕੰਮ ਫੜਿਆ ਹੀ ਕੋਈ ਨਹੀਂ। ਜੀਵਨ ਸਿੰਘ ਦਾ ਬਾਬੇ ਦਾ ਨਾਂ ਲੈ ਕੇ ਆ ਗਿਆ। ਮੈਂ ਕਿਹਾ ਜੀ ਗੱਲ ਇਹ ਆ ਕਿ ਇੱਕ ਗੱਲ ਮੈਂ ਤੁਹਾਡੀ ਮੰਨ ਲੈਣਾ, ਕਹਿੰਦੇ ਨਾ ਤੇਰੀਆਂ ਮੈਂ ਲੱਖ ਮੰਨੀਆਂ, ਮੇਰੀ ਇੱਕ ਤਾਂ ਮੰਨੇ। ਮੈਂ ਜਿਹੜਾ ਵਾਅਦਾ ਕਰਕੇ ਆਵਾਂ, ਇਹ ਨਾ ਕਹਿਣ ਉਹ ਵੀ ਗਪੌੜੀ ਜਾਂ ਗੱਪਾਂ ਮਾਰ ਕੇ ਚਲੇ ਗਿਆ। ਇੱਕ ਤਾਂ ਮੈਂ ਉੱਥੇ ਹੁਣ ਜੰਮ ਜਾਣਾ, ਉੱਥੇ ਕੁੱਲੀ ਪਾਉਣੀ ਆ ਤੇ ਉੱਥੋਂ ਹੀ ਲੋਕੀ ਕਿਹਾ ਕਰਨਗੇ ਕੁੱਲੀ ਨਹੀਂ ਫਕੀਰ ਦੀ, ਵਿੱਚੋਂ ਅੱਲਾ ਹੂ ਦਾ ਵਾਜਾ। ਮੈਂ ਨਹੀਂ ਜੋ ਮੋਦੀ ਸਾਹਿਬ ਆਉਣਾ ਦਿੱਲੀ ਵਾਪਸ। ਮੇਰੇ ਬੰਦਿਆਂ ਨੂੰ ਜੋ ਚਾਹੀਦਾ, ਕਿਸਾਨਾਂ ਨੂੰ, ਖੇਤ ਮਜ਼ਦੂਰਾਂ ਨੂੰ, ਜਿਹੜੇ ਬੱਚੇ ਪੜ੍ਹਨਾ ਤੇ ਚਾਹੁੰਦੇ, ਮਾਪੇ ਫੀਸਾਂ ਨਹੀਂ ਦੇ ਸਕਦੇ, ਅਮੀਰ ਤੇ ਗਰੀਬ ਇੱਕੋ ਹੀ ਸਕੂਲ ਵਿੱਚ ਪੜ੍ਹਨ, ਫੇਰ ਮੈਂ ਜਾਣਾ ਉੱਥੇ। ਤੇ ਕਿਸਾਨ ਜਿਹੜਾ ਸਾਰੀ ਦੁਨੀਆ ਨੂੰ ਰਿਜ਼ਕ ਦਿੰਦਾ, ਰਿਜ਼ਕ ਦਾਤਾ ਸਾਡਾ, ਉਹ ਵੀ ਖੁਸ਼ਹਾਲ ਹੋਵੇ, ਮਜ਼ਦੂਰ ਵੀ ਖੁਸ਼ਹਾਲ ਹੋਵੇ। ਇਹ ਨਹੀਂ ਕਿਸਾਨ ਮਜ਼ਦੂਰ ਯੂਨੀਅਨਾਂ ਬਣਾ ਤੇ ਮਜ਼ਦੂਰਾਂ ਦੀ ਕੋਈ ਗੱਲ ਵੀ ਨਹੀਂ ਕਰਨੀ ਤੇ ਕਿਸਾਨਾਂ ਦੀ ਵੀ ਨਹੀਂ ਕਰਨੀ। ਸੋ ਮੈਂ ਕੱਲ੍ਹ ਟੀਵੀ 'ਚ ਬੋਲਿਆ ਨਹੀਂ, ਮੈਂ ਕਿਹਾ ਪੰਜ ਬੰਦਿਆਂ ਦੀ ਤੁਹਾਨੂੰ ਲਿਸਟ ਦਿੱਤੀ ਤੁਸੀਂ ਆਪੇ ਹੀ, ਛੇਵੇਂ ਬੀਬੀ ਜੀ ਸੀ, ਮੈਂ ਸਿੱਧਾ ਪ੍ਰਧਾਨ ਮੰਤਰੀ ਕੋਲ ਲਿਜਾ ਰਿਹਾ ਸੀ। 5 ਵਜੇ ਤੁਸੀਂ ਮੋਬਾਈਲ ਆਫ ਕਰ ਲਿਆ ਤਾਂ ਕਿ ਮਸਲਾ ਹੱਲ ਨਾ ਹੋਵੇ। ਮਸਲਾ ਹੱਲ ਜਿੱਦਣ ਕਰਨਾ ਚਾਹੁੰਦੇ ਤੇ ਮੋਦੀ ਸਾਹਿਬ ਨਾਲ ਬੈਠ ਕੇ 1 ਮਿੰਟ 'ਚ ਹੀ। ਉਹ ਫਿਰੋਜ਼ਪੁਰ ਆਇਆ, ਸਭ ਤੋਂ ਪਹਿਲਾਂ ਕਿਸਾਨਾਂ ਲਈ ਪੈਕੇਜ ਲੈ ਕੇ ਆਏ ਸੀ, ਆਹ ਜਿਹੜੀ ਹੁਣ ਆਪਾਂ ਮੰਗਦੇ ਆ। ਫਿਰੋਜ਼ਪੁਰ ਆਏ ਉਹ, ਮੈਂ ਤਾਂ ਉਦੋਂ ਗਵਾਹ ਸੀ, ਨਾਲ ਹੀ ਬੈਠਾ ਸੀ ਮੈਂ ਸਟੇਜ ਤੇ। ਤੁਹਾਨੂੰ ਪਤਾ ਪ੍ਰਾਈਮ ਮਿਨਿਸਟਰ ਸਾਹਿਬ ਦੇ ਨਾਲ ਮੇਰੀ ਕੁਰਸੀ ਸੀ, ਹਾਲਾਂਕਿ ਐਮਪੀ ਬਹਿ ਨਹੀਂ ਸਕਦਾ ਉੱਥੇ, ਕੈਬਨਿਟ ਮੰਤਰੀ ਬੈਠ ਸਕਦਾ। ਕਹਿੰਦੇ ਨਹੀਂ ਕੋਈ ਨਹੀਂ, ਇਹਨਾਂ ਨੂੰ ਬਿਠਾਓ। ਉਹ ਲੈ ਕੇ ਆਏ ਸੀ, ਉੱਥੋਂ ਡਰਾਫਟਿੰਗ ਹੁੰਦੀ ਮੈਂ ਦੇਖੀ ਸੀ ਉਹਨਾਂ ਨੇ ਕਿਸਾਨਾਂ ਲਈ, ਖੇਤ ਮਜ਼ਦੂਰਾਂ ਲਈ, ਗਰੀਬ ਗੁਰਬਿਆਂ ਲਈ, ਬੇਟੀਆਂ ਲਈ, ਧੀਆਂ ਲਈ 50-60 ਪੈਕੇਜ ਬਣਾ ਕੇ ਆਇਆ ਸੀ।
ਤੇ ਕਿਸਾਨਾਂ ਨੇ ਉਹਦੇ ਗੁਣ ਗਾਉਣੋਂ ਨਹੀਂ ਸੀ ਹਟਣਾ। ਇਹਨਾਂ ਨੂੰ ਪਤਾ ਲੱਗ ਗਿਆ ਪਾਪੀਆਂ ਨੂੰ ਕਿ ਕਿਸਾਨ ਵੀ ਸਾਡੇ ਮਤਲਬ ਆਪਣੇ ਮੁੰਡਿਆਂ ਨੂੰ ਨਹੀਂ ਲੈ ਕੇ ਜਾਣਾ, ਆਪਣੇ ਬੇਟੇ ਨੂੰ ਨਹੀਂ ਨਾਲ ਲੈ ਕੇ ਜਾਣਾ ਕਿਤੇ ਵੀ। ਬੇਟੇ ਲੋਕਾਂ ਦੇ ਮਰਨਗੇ ਜਦੋਂ, ਹੈਂ, ਲੋਕਾਂ ਦੇ ਪੁੱਤ ਹੀ ਮਰਨਗੇ ਤੇ ਆਪ ਉਹਨਾਂ ਨੂੰ ਚੱਕੀ ਜਾਣਾ। ਪੰਜਾਬ ਖਤਰੇ 'ਚ ਆ। ਲੈ ਇੱਥੇ ਕੋਈ ਹੁਣ ਕੋਈ ਦੁੱਲਾ ਭੱਟੀ ਆ ਗਿਆ ਓਏ, ਇੱਥੇ ਕੋਈ ਅਹਿਮਦ ਸ਼ਾਹ ਅਬਦਾਲੀ ਆ ਗਿਆ ਖਤਰੇ 'ਚ। ਜ਼ਮੀਨਾਂ ਆਖੇ ਸਾਡੀਆਂ ਮਹਿਫੂਜ਼ ਨਹੀਂ। ਮੈਂ ਕਿਹਾ ਗੱਲ ਸੁਣੋ, ਸਾਨੂੰ ਮਾੜੀ ਜਿਹੀ ਥਾਪੀ ਦੇ ਦਿਓ, ਸਾਡਾ ਪਤਾ ਹੀ ਤੁਹਾਨੂੰ ਕੁਤਰੇ ਕਰ ਦਿਆਂਗੇ ਜਿਹੜਾ ਤੁਹਾਡੇ ਜ਼ਮੀਨ ਵੱਲ ਦੇਖੇਗਾ। ਇਹ ਕੋਈ ਗੱਲ ਹੈ? ਅਸੀਂ ਤਾਂ ਸ਼ਹਾਦਤਾਂ ਪਾ ਜਾਈਏ ਜ਼ਮੀਨ ਤੁਹਾਡੇ ਲਈ, ਲੇਕਿਨ ਤੁਸੀਂ ਆਪ ਹੀ ਮਸਲਾ ਹੱਲ ਨਹੀਂ, ਕਿਉਂਕਿ ਉਹ ਨਾ ਕਿਸਾਨਾਂ ਦੇ ਲੀਡਰ ਆ ਨਾ ਮਜ਼ਦੂਰਾਂ ਦੇ, ਤੋਰੀ ਫੁਲਕਾ ਚਲਾਉਂਦੇ ਆ। ਪਟਵਾਰੀ ਉਹਨਾਂ ਦੀ ਗੱਲ ਸੁਣਦਾ, ਹੁਣ ਪੀਐਮ ਵੀ ਗੱਲ ਗੁੱਲ ਸੁਣ ਲੈਂਦਾ, ਇਦਾਂ ਦੀ ਗੱਲ ਆ। ਉਹਨਾਂ ਨੂੰ ਮੈਂ ਹੱਥ ਜੋੜ ਕੇ ਚਰਨਾਂ 'ਚ ਹੱਥ ਆਪਣੇ ਸਿਰ ਰੱਖਦਾ ਦਸਤਾਰ ਸਣੇ, ਐ ਮੇਰੇ ਜੇ ਤੁਸੀਂ ਸੱਚੀ ਮੁੱਚੀ ਕਿਸਾਨਾਂ ਦੇ ਲੀਡਰ ਹੋ, ਤੁਸੀਂ ਕਿਸੇ ਦੇ ਬੱਚੇ ਨੂੰ, ਤੁਹਾਨੂੰ ਸ਼ਰਮ ਨਹੀਂ ਆਉਂਦੀ ਜਦੋਂ ਕੰਜਰ ਕਹਿੰਦੇ ਆ? ਇਹ ਕੰਜਰ, ਇਹਦਾ ਪਿਓ ਵੀ ਕੰਜਰ। ਮੇਰਾ ਪਿਓ ਗੈਰਤਮੰਦ ਸੀ, ਭੌਲੀ ਤੇ ਜ਼ਮੀਨ ਲੈਂਦਾ ਸੀ, ਠੇਕੇ ਤੇ ਜ਼ਮੀਨ ਲੈਂਦਾ ਸੀ, ਜੱਟਾਂ ਨਾਲ ਉਹਦੀ ਯਾਰੀ ਸੀ, ਉਹ ਕਿਸੇ ਦੀ ਇੰਨੀ ਸੀ ਮੰਨਦਾ। ਮੈਂ ਗਾਉਣਾ, ਗੁਰੂ ਨਾਨਕ ਸਾਹਿਬ ਨੇ ਸਾਨੂੰ ਇਹ ਕਿਹਾ ਸੰਗੀਤ ਦੀ ਇੱਜ਼ਤ ਕਰੋ। ਗੁਰੂ ਗੋਬਿੰਦ ਸਿੰਘ ਜੀ ਸਰਮ ਦੇ ਨਾਲ ਗਾਉਂਦੇ ਸੀ। ਉਹ ਗਵਈਆਂ ਦੀ ਇੱਜ਼ਤ ਨਹੀਂ ਕਰਦੇ, ਜਿਹੜਾ ਬੰਦਾ ਭਲਵਾਨਾਂ ਦੀ ਇੱਜ਼ਤ ਨਹੀਂ ਕਰਦਾ, ਫਕੀਰਾਂ ਦੀ ਇੱਜ਼ਤ ਨਹੀਂ ਕਰਦਾ, ਉਹ ਤਾਂ ਸਮਾਜ ਉਦੋਂ ਹੀ ਸਮਝੋ ਖਤਰੇ ਵੱਲ ਤੁਰ ਪਿਆ। ਇਸ ਕਰਕੇ ਮੇਰੀ ਮਿੰਨਤ ਹੈ, ਆਪਾਂ ਸਾਰੇ ਇਕੱਠੇ ਰਹੀਏ। ਇੱਕ ਵਾਰੀ ਜ਼ਰੂਰ ਜਵਾਬ ਦੇ ਦਿਓ ਕਿ ਤੁਸੀਂ ਤੋੜਨ ਦੀ ਬਹੁਤ ਕੋਸ਼ਿਸ਼ ਕੀਤੀ ਸੀ, ਸਾਡਾ ਬੱਚੜਾ ਆ ਗਿਆ ਸੀ, ਉਹ ਸਾਰੇ ਰਿਸਕ ਲੈ ਕੇ ਆ ਗਏ ਸਾਡੇ ਕੋਲ, ਅਸੀਂ ਉਹਦੇ ਤੇ ਯਕੀਨ ਕੀਤਾ। ਮੈਂ ਤੁਹਾਡਾ ਯਕੀਨ ਕਦੀ ਨਹੀਂ ਤੋੜਾਂਗਾ। ਜਿੱਥੇ ਮੈਂ ਨਹੀਂ ਜਾ ਸਕਿਆ, ਤੁਸੀਂ ਹੰਸਰਾਜ ਹੰਸ ਬਣਨਾ, ਤੁਸੀਂ ਸਮਝਣਾ ਮੋਦੀ ਤੁਰਿਆ ਫਿਰਦਾ। ਮੈਂ ਵਾਅਦਾ ਲੈ ਕੇ ਆਇਆ ਜੀ, ਮੈਂ ਕਿਹਾ ਜੋ ਮੈਂ ਲੋਕਾਂ ਨੂੰ ਕਹਾਂ ਕਿ ਤੁਹਾਨੂੰ ਆਹ ਬਣਾ ਦਊਂਗਾ, ਕਹਿੰਦਾ ਕਹਿ ਦੇਈਂ ਜ਼ਰੂਰ ਜਾ ਕੇ ਕਿ ਹੰਸਰਾਜ ਹੰਸ ਜਦੋਂ ਤੁਹਾਡੀ ਗੱਲ ਕਰਿਆ ਕਰੇਗਾ ਸਿੱਧਾ ਮੋਦੀ ਕੋਲ ਪਹੁੰਚਿਆ ਕਰੇਗਾ, ਇੱਥੋਂ ਹੌਟਲਾਈਨ ਹੀ ਚੱਲੇਗੀ।
ਹੰਸਰਾਜ ਹੰਸ ਜੀ।
ਮੈਨੂੰ ਦੇਖੋ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਬੜੇ ਮਾਲਕ ਦੀ ਬਖਸ਼ਿਸ਼ ਸੀ, ਗਾਉਂਦਾ ਰਹਿੰਦਾ ਸੀ। ਜ਼ੁਲਫਾਂ ਜਿਹੀਆਂ ਹਿਲਾਉਣੀਆਂ, ਅਜੇ ਗਾਣਾ ਸਟਾਰਟ ਨਹੀਂ ਕਰਨਾ ਪਹਿਲਾਂ ਹੀ ਪੈਰ ਭਰ ਦਿੰਦੇ ਸੀ ਨੋਟਾਂ ਨਾਲ। ਗਾਣਾ ਤਾਂ ਸਟਾਰਟ ਵੀ ਨਹੀਂ ਸੀ ਹੁੰਦਾ, ਜ਼ੁਲਫਾਂ ਛੰਡਣੀਆਂ ਮਾੜੀਆਂ ਜਿਹੀਆਂ। ਤੇ ਮੈਨੂੰ ਕਿਸੇ ਨੇ ਠੋਕਰ ਲਾਈ, ਕਿਸੇ ਸਾਧੂ ਨੇ, ਕਹਿੰਦੇ ਫਰੀਦਾ ਤੁਰਿਆ ਤੁਰਿਆ ਜਾ, ਜੇ ਕੋਈ ਮਿਲ ਜਾ ਰੱਬ ਦਾ ਬਖਸ਼ਿਆ ਤੂੰ ਵੀ ਬਖਸ਼ਿਆ ਜਾ। ਕਹਿੰਦਾ ਆਪਣੇ ਕੁਣਬੇ ਲਈ ਪੈਸੇ ਕਮਾਈ ਜਾਨਾ, ਜੇ ਢਿੱਡ ਭਰ ਗਿਆ ਹੁਣ ਤਮਾਸ਼ਾ ਬੰਦ ਕਰਕੇ ਆਪਣੇ ਸਮਾਜ ਲਈ ਵੀ ਕੋਈ ਗੱਲ ਕਰ, ਜਾ ਪਿੰਡਾਂ 'ਚ ਨਹੀਂ। ਮੈਂ ਤਾਂ ਇਸ ਕਰਕੇ ਧੱਕੇ ਖਾਂਦਾ, ਮੇਰੇ ਲੋਕਾਂ ਨੂੰ ਸੁਰਤ ਆ ਜਾਵੇ, ਹੋਸ਼ ਆ ਜਾਵੇ, ਕਿਸਾਨਾਂ ਨੂੰ ਵੀ, ਮਜ਼ਦੂਰਾਂ ਨੂੰ ਵੀ। ਇਸ ਕਰਕੇ ਭਰਾਵੋ, ਪਹਿਲੀ ਵਾਰੀ ਇਹੋ ਚੋਣ ਨਿਸ਼ਾਨ ਮਿਲਿਆ, ਪਤਾ ਤਾਂ ਲੱਗ ਹੀ ਗਿਆ ਹੋਣਾ ਕਿਹੜਾ ਚੋਣ ਨਿਸ਼ਾਨ ਹੈ।
ਕਮਲ ਦਾ ਫੁੱਲ ਮੁਰਝਾਉਣ ਨਹੀਂ ਦੇਣਾ। ਮਾਲਵੇ 'ਚ ਪਹਿਲੀ ਵਾਰੀ ਆਪਾਂ ਇਹਨੂੰ ਖਿੜਾਉਣਾ ਆ। ਸਮਝੋ, ਇਹ ਲੋਕਾਂ ਦੀ ਤਕਦੀਰ ਬਣ ਕੇ ਆਏਗਾ, ਮੈਂ ਵਾਅਦਾ ਕਰਦਾ। ਨਹੀਂ ਤਾਂ ਹਰਿਆਣਾ ਦੇਖ ਲਓ, ਹਰਿਆਣੇ ਤੋਂ ਲੰਘਣ ਲਈ ਧਰਨ ਪੈ ਜਾਂਦੀ ਸੀ। ਜਿੱਦਾਂ ਇੱਥੇ ਸੜਕਾਂ ਸੀ, ਬਹੁਤ ਭੈੜੀਆਂ ਸੜਕਾਂ ਯੂਪੀ ਹਰਿਆਣੇ ਦੀ। ਅੱਜ ਦੇਖੋ, ਗੁੜਗਾਂਵ ਜਾਓ, ਲੱਗਦਾ ਦੁਬਈ ਆ ਗਏ, ਲੱਗਦਾ ਲੰਡਨ ਵਿੱਚ ਆ ਗਏ ਆ। ਇਸੇ ਤਰ੍ਹਾਂ ਅਗਰ ਪੰਜਾਬ ਨੂੰ ਬਚਾਉਣਾ ਤੇ ਸ਼ਰਾਰਤੀਆਂ ਤੋਂ ਬਚੋ, ਉਹਨਾਂ ਦੀ ਚਾਲਾਂ ਨੂੰ ਸਮਝੋ, ਜਿਹੜੇ ਫਿੱਕ ਪਾ ਰਹੇ ਸਮਾਜ, ਭਾਈ ਭਾਈ ਦਾ ਦੁਸ਼ਮਣ ਬਣਾ ਰਹੇ ਆ, ਉਹਨਾਂ ਨੂੰ ਕਹੋ, ਭਾਈ ਹੁਣ ਆਰਾਮ ਕਰੋ, ਅਸੀਂ ਇਕੱਠੇ ਹੋ ਗਏ ਹਾਂ। ਇਕੱਠੇ ਹੋ ਕੇ ਇੱਕ ਵਾਰੀ ਫੈਸਲਾ ਲੈ ਲਓ, ਉਹਦੇ ਹੱਥ ਬਾਗਡੋਰ ਆਪਾਂ ਦੇ ਦਈਏ। ਵਿਦ ਉਹਨੇ ਗੱਪ ਮਾਰਨੀ ਨਹੀਂ ਪਏ ਦੇ ਪੁੱਤ ਨੇ, ਜਿਹੜੀ ਗੱਲ ਕਹੀ ਅੱਜ ਤਾਈਂ ਉਹ ਪੂਰੀ ਕੀਤੀ ਹੈ। ਇਸ ਕਰਕੇ ਆਪਣੇ ਬੱਚਿਆਂ ਨੂੰ, ਪਾਣੀ ਤੇ ਜਵਾਨੀ ਨੂੰ ਬਚਾ ਲਈਏ, ਬਾਕੀ ਸਾਰਾ ਕੁਝ ਆ ਜਾਊਗਾ। ਪਾਣੀ ਤੇ ਜਵਾਨੀ ਬਚ ਗਈ ਨਾ, ਫਿਰ ਪੰਜਾਬ ਜ਼ਿੰਦਾ ਹੈ। ਬੱਚੇ ਸਾਡੇ ਬਹੁਤ ਕੋਸ਼ਿਸ਼ ਕਰਦੇ ਆ, ਮੇਰੇ ਵੀ ਬੱਚੇ ਛੋਟੇ ਆ, ਭਤੀਜੇ ਆ, ਭਤੀਜੀ ਆ ਕਿ ਆਈਲੈਟਸ ਕਰਾ ਦਿਓ। ਮੈਂ ਕਿਹਾ, ਕਾਹਦੇ ਲਈ ਆਈਲੈਟਸ ਕਰਨੀ? ਕਿ ਅਸੀਂ ਕੈਨੇਡਾ ਚਲ ਜਾਵਾਂਗੇ। ਮੈਂ ਕਿਹਾ, ਇੱਥੇ ਪੜ੍ਹੋ ਪੜ੍ਹੋ। ਬੱਚਿਆਂ ਦਾ ਰੁਝਾਨ ਹੀ ਨਹੀਂ ਇੱਥੇ ਰਹਿਣ ਦਾ ਬਣ ਗਿਆ। ਅਗਰ ਜਿਨ੍ਹਾਂ ਨੂੰ ਨਹੀਂ ਅਫੋਰਡ ਕਰਦੇ, ਉਹ ਨਸ਼ਿਆਂ ਮਗਰ ਹੈ। ਮੈਂ ਕੋਈ ਐਸੀਆਂ ਗੱਪਾਂ ਨਹੀਂ ਮਾਰਨੀਆਂ ਕਿ ਮੈਂ 24 ਘੰਟੇ 'ਚ ਨਸ਼ੇ ਬੰਦ ਕਰ ਦੂੰਗਾ, ਮੈਂ ਆਹ ਕਰ ਦੂੰਗਾ। ਤੁਹਾਡੇ ਕੋਲ ਅਗਰ ਰੁਜ਼ਗਾਰ ਦੇ ਦੋਗੇ ਬੱਚਿਆਂ ਨੂੰ ਹੌਸਲਾ, ਗੁਰੂ ਨਾਨਕ ਸਾਹਿਬ ਚੈੱਕ ਥੋੜੀ ਵੰਡਦੇ ਸੀ, ਹੌਸਲਾ ਦਿੰਦੇ ਸੀ। ਪੂਰੀ ਦੁਨੀਆ 'ਚ ਬੈਠ ਕੇ ਹੌਸਲਾ ਦੇਣ ਸੀ ਉਹ ਸਾਰੇ, ਮੁਰਦੇ 'ਚ ਜਾਨ ਪਾ ਲੈਂਦੇ ਸੀ ਹੌਸਲਾ ਦੇ ਕੇ। ਇਸ ਕਰਕੇ ਆਪਣੇ ਧੀਆਂ ਪੁੱਤ ਆਪਾਂ ਉਹਨਾਂ ਨੂੰ ਸਮਝਾਵਾਂਗੇ ਕਿ ਬੇਟਾ, ਨਸ਼ੇ ਤੋਂ ਦੂਰ ਰਹੋ, ਤੁਹਾਡੀ ਜ਼ਿੰਦਗੀ ਦੇ ਅਸੀਂ ਵਾਰਸ ਹਾਂ। ਲੋ ਭਰਾਵੋ, ਮੈਂ ਜਿੱਥੇ ਨਹੀਂ ਜਾ ਸਕਦਾ ਉੱਥੇ ਮੇਰਾ ਸੁਨੇਹਾ ਜ਼ਰੂਰ ਪਹੁੰਚਾ ਦਿਓ ਕਿ ਕਈ ਕਈ ਵਾਰੀ ਰੁਕਾਵਟਾਂ ਇੰਨੀਆਂ ਪਾ ਦਿੰਦੇ ਸਾਡੇ ਭਰਾ, ਉਹ ਮਜਬੂਰ ਹੈ। ਤੇ ਪਹਿਲੀ ਤਰੀਕ ਨੂੰ ਤੁਸੀਂ ਥੋੜਾ ਜਿਹਾ ਨਹਾ ਧੋ ਕੇ ਜਾਂ ਜਿੱਦਾਂ ਤੁਹਾਡੀ ਮਰਜ਼ੀ ਹੈ, ਸਾਨੂੰ ਤਾਂ ਕਹਿੰਦੇ ਸ਼ੇਰਾ, ਉਹ ਕਹਿੰਦੇ ਧੋਤੇ ਆ। ਸਾਨੂੰ ਤਾਂ ਭਰਾਵਾ ਅਸੀਂ ਉੱਥੇ ਹੀ ਜੰਮੇ ਆ, ਛੱਪੜ ਕੰਢੇ। ਤੇ ਤੁਸੀਂ ਜਿੱਦਾਂ ਮਰਜ਼ੀ ਕਰ ਲਿਓ, ਵੋਟ ਜ਼ਰੂਰ ਪਾ ਦਿਓ। ਤੇ ਫਿਰ ਮੈਂ ਵਾਅਦਾ ਕਰਦਾ, ਕਦੀ ਤੁਹਾਨੂੰ ਸ਼ਿਕਾਇਤ ਨਹੀਂ ਆਏਗੀ ਕਿ ਬੰਦਾ ਯਾਰ ਇਹ ਵੀ ਉਦਾਂ ਦਾ ਹੀ ਨਿਕਲਿਆ। ਇਸ ਤਰ੍ਹਾਂ ਨਹੀਂ। ਮੇਰਾ ਤੁਖਮ ਤਸੀਰ ਇਹੋ ਜਿਹਾ ਨਹੀਂ ਕਿ ਤੁਹਾਡੇ ਲਈ ਜ਼ਿੰਦਗੀ, ਪੂਰੀ ਜ਼ਿੰਦਗੀ ਦਾ ਬਾਕੀ ਹਿੱਸਾ ਮੈਂ ਲਾ ਦੂੰਗਾ। ਬਸ ਇੱਕ ਵਾਰੀ ਫੈਸਲਾ ਲੈ ਲਓ, ਯਕੀਨ ਕਰੋ। ਬਹੁਤ ਬਹੁਤ ਸ਼ੁਕਰੀਆ। ਇੱਕ ਵਾਰੀ ਬੋਲੋ, ਬੋਲੇ ਸੋ ਨਿਹਾਲ।